ਸੋ ਹਲਕਾ ਫਤਿਹਗੜ੍ਹ ਚੂੜੀਆਂ ਦੀ ਗਰਾਊਂਡ ਜ਼ੀਰੋ ਰਿਪੋਰਟ ਵਿਖਾਵਾਂਗੇ ਕਿ ਲੋਕ ਕੀ ਕਹਿੰਦੇ ਨੇ। ਇਲੈਕਸ਼ਨ ਜਿਹੜੇ ਨੇ 15 ਤਰੀਕ ਨੂੰ ਹੋਣ ਜਾ ਰਹੇ ਨੇ ਤੇ ਲੋਕਾਂ ਦੇ ਵਿੱਚ ਕਿੱਦਾਂ ਦਾ ਉਤਸ਼ਾਹ ਹੈ, ਕਿਹਨੂੰ ਵੋਟ ਪਾਣਾ ਚਾਹੁੰਦੇ ਨੇ ਤੇ ਕਿਹਨਾਂ ਦੇ ਕੰਮ ਜਿਹੜੇ ਚੰਗੇ ਲੱਗੇ ਨੇ ਲੋਕਾਂ ਨੂੰ। ਆਪਾਂ ਗੱਲਬਾਤ ਵੀ ਕਰਾਂਗੇ, ਇੱਕ ਤਸਵੀਰ ਤੁਹਾਨੂੰ ਦਿਖਾ ਦਾਂਗੇ। ਹਲਕਾ ਫਤਿਹਗੜ੍ਹ ਚੂੜੀਆਂ, ਪਿੰਡ ਸੇਖਵਾਂ ਦੀ ਰਿਪੋਰਟ ਆ ਤੇ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਆ। ਆਪਾਂ ਗੱਲਬਾਤ ਵੀ ਕਰਾਂਗੇ ਲੋਕਾਂ ਦੇ ਨਾਲ, ਲੋਕ ਕੀ ਕਹਿੰਦੇ ਨੇ, ਕਿਉਂਕਿ ਕੰਮ ਬੋਲਦੇ ਨੇ। ਜੇ ਕੰਮ ਕਰਾਂਗੇ ਤਾਂ ਫੇਰ ਹੀ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਵੋਟ ਪਾਣਗੇ, ਵੋਟ ਪਾਣਗੇ ਤਾਂ ਫੇਰ ਹੀ ਕਿਤੇ ਨਾ ਕਿਤੇ ਜਿਹੜਾ ਹੈ ਉਹ ਸਰਪੰਚ ਚੁਣਿਆ ਜਾਏਗਾ। ਆਪਾਂ ਗੱਲਬਾਤ ਵੀ ਕਰਾਂਗੇ, ਪਹਿਲਾਂ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰ ਲਾਂਗੇ, ਪਿੰਡ ਦੇ ਲੋਕ ਕੀ ਕਹਿੰਦੇ ਨੇ, ਕਿਉਂਕਿ ਜੇ ਕਿਸੇ ਦੇ ਕੰਮ ਹੁੰਦੇ ਨੇ ਚੰਗੇ ਤਾਂ ਫੇਰ ਹੀ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਹੱਸ ਕੇ ਵੋਟ ਪਾਣਗੇ ਤੇ ਉਹਨੂੰ ਹੀ ਆਪਣਾ ਸਰਪੰਚ ਚੁਣਨਗੇ। ਗੱਲਬਾਤ ਕਰਦੇ ਆ, ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਜਗਦੇਵ ਸਿੰਘ ਹੈ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਬਾ ਜੀ, ਕਿੱਦਾਂ ਦੇਖਦੇ ਹੋ ਕਿ ਕੰਮ ਜਿਹੜੇ ਨੇ, ਕੰਮ ਬੋਲਦੇ ਨੇ? ਆਪਾਂ ਗਰਾਊਂਡ ਜ਼ੀਰੋ ਰਿਪੋਰਟ ਵਿਖਾ ਰਹੇ ਆ ਹਰ ਇੱਕ ਪਿੰਡ ਦੇ ਵਿੱਚ ਜਾ ਜਾ ਕੇ, ਕਿਉਂਕਿ ਇਲੈਕਸ਼ਨ ਜਿਹੜੇ ਸਿਰ ਤੇ ਆ ਗਏ ਨੇ। ਕਿੱਦਾਂ ਦੇਖਦੇ ਹੋ ਕਿ ਕੰਮ ਜਿਹੜੇ ਨੇ ਬੋਲਦੇ ਨੇ, ਕੰਮ ਹੋਣਗੇ ਤਾਂ ਫੇਰ ਹੀ ਜਿਹੜੇ ਨੇ ਲੋਕ ਜਿਹੜੇ ਨੇ ਸਿਆਣੇ ਨੂੰ ਵੋਟ ਪਾਣਗੇ? ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਲੋਕ ਬੜੇ ਸਿਆਣੇ ਆ, ਕਿਉਂਕਿ ਅੱਗੇ ਗੱਲਾਂ ਹੋਰ ਹੁੰਦੀਆਂ ਸੀ ਪਹਿਲਾਂ। ਹੁਣ ਇਹ ਗੱਲ ਆ ਕਿ ਕਈ ਸਰਕਾਰਾਂ ਆਉਂਦੀਆਂ, ਕਈ ਜਾਂਦੀਆਂ, ਇਹ ਕੰਮ ਤੇ ਚੱਲਦੇ ਰਹਿੰਦੇ ਆ। ਹੁਣ ਤੁਹਾਡੇ ਸਾਹਮਣੇ ਆ, ਤੁਸੀਂ ਆ ਕੈਮਰਾ ਮਾਰ ਕੇ ਦਿਖਾ ਸਕਦੇ, ਕਮਰਾ ਜਿਹੜਾ ਪਹਿਲਾਂ ਤਿਆਰ ਕੀਤਾ ਜਾ ਰਿਹਾ ਵਾ।
ਜੀ।
ਸਾਡਾ ਵੀਰ ਹੈ ਮਲਕੀਤ ਸਿੰਘ, ਆਪਾਂ ਜਿੰਨੇ ਵੀ ਸਾਰੇ ਕਾਫੀ ਮਤਲਬ ਤਕਰੀਬਨ ਨਗਰ ਇਹਦੇ ਨਾਲ ਆ। ਇੱਕ ਹੁੰਦਾ ਰਾਜਨੀਤਿਕ ਤੌਰ ਤੇ ਕੰਮ ਕਰਨੇ, ਇੱਕ ਹੁੰਦੇ ਆ ਸਮਾਜਿਕ ਤੌਰ ਤੇ ਸ਼ੌਂਕ ਨਾਲ ਕੰਮ ਕਰਨੇ, ਹਨਾ ਜੀ। ਬਾਕੀ ਸਾਰਿਆਂ ਨੂੰ ਪਤਾ ਜੀ, ਝੂਠ ਕੋਈ ਨਹੀਂ ਕਿ ਬਿਜ਼ਨਸ ਉਹਦਾ ਆਪਣਾ ਹੀ ਬੜਾ ਵਧੀਆ ਵਾ, ਕੋਈ ਇਹਦੇ ਵਿੱਚ ਇਹ ਗੱਲ ਨਹੀਂ ਹੈਗੀ, ਹਨਾ। ਤੇ ਬਾਕੀ ਕੋਸ਼ਿਸ਼ ਇਹੋ ਕੀਤੀ ਜੇ ਸਾਡਾ ਭਰਾ ਵਾ, ਅਸੀਂ ਕਈ ਬੈਕ ਡਿਸਕਸ ਕਰਦੇ ਆਂ ਵੀ ਆਪਾਂ ਕਿੱਦਾਂ ਕਿੱਦਾਂ। ਹੁਣ ਸਾਡੀ ਇਹਨਾਂ ਦੀ ਇਹਦੀ ਵੀ ਵਿਚਾਰ ਇਹੋ ਹੀ ਆ ਤੇ ਸਾਡੀ ਵੀ ਨਾਲ ਹੀ। ਇਹ ਕਿਹਾ ਵੀ ਬੜੀਆਂ ਇਲੈਕਸ਼ਨ ਆਈਆਂ, ਬੜੇ ਸਰਪੰਚ ਆਏ, ਸਾਰਾ ਕੁਝ ਹੋਇਆ। ਹੁਣ ਸਭ ਤੋਂ ਪਹਿਲਾਂ ਜ਼ਰੂਰੀ ਇਹ ਹੈ ਕਿ ਆਪਣੇ ਨਗਰ ਨੂੰ ਆਪਾਂ ਕਿਸ ਤਰ੍ਹਾਂ ਡਿਵੈਲਪ ਕਰਨਾ, ਕਿਉਂਕਿ ਇਹ ਬੜੀ ਵੱਡੀ ਰਿਸਪੌਂਸਿਬਿਲਟੀ ਹੁੰਦੀ, ਨਿੱਕੀ ਜਿਹੀ ਗੱਲ ਨਹੀਂ ਹੁੰਦੀ, ਹਨਾ ਜੀ। ਆ ਜਿਹੜੀ ਗਰਾਊਂਡ ਵਿੱਚ ਖੜੇ ਆ, ਇੱਥੇ ਕਦੀ ਉਜਾੜ ਸੀ, ਬੜੀ ਬੜੀ ਕਾਹੀ ਸੀ, ਬਿਲਕੁਲ ਖਲੋਤਾ ਨਹੀਂ ਜਾਂਦਾ। ਤੁਸੀਂ ਮੈਂ ਕੈਮਰਾਮੈਨ ਤੁਹਾਡੇ ਕੋਲ ਵਿਖਾਓ, ਆ ਵੇਖੋ ਚਾਰ ਚੁਫੇਰੇ ਸਾਰੀ ਬਣਾਈ ਗਈ ਸੜਕ। ਇਹਦੇ ਤੇ ਬੀਬੀਆਂ ਭੈਣਾਂ ਸੈਰ ਕਰਦੇ ਆ, ਵੀਰ ਭਰਾ ਆਉਂਦੇ ਆ, ਹਨੇਰੇ ਹੁਣ ਲਾਈਟਾਂ ਬੜੀਆਂ ਬੜੀਆਂ ਤਕੜੀਆਂ ਲਾਤੀਆਂ, ਰਾਤ ਨੂੰ ਵੀ ਸਾਰੀ ਰਾਤ ਜਗਦੀਆਂ ਰਹਿੰਦੀਆਂ ਨੇ।
ਜੀ।
ਔਰ ਇੱਥੇ ਸੈਰ ਵਾਸਤੇ ਵਧੀਆ ਚੀਜ਼ ਬਣ ਗਈ ਹੈ। ਦੂਸਰੀ ਗੱਲ ਹੈ, ਕਮਰਾ ਤਿਆਰ ਕੀਤਾ ਜਾ ਰਿਹਾ। ਔਰ ਸਭ ਤੋਂ ਵਧੀਆ ਗੱਲ ਇਹ ਹੈ ਕਿ ਵੀਰ ਦੀ ਇਹ ਗੱਲ ਹੈ, ਆਪਾਂ ਇਹ ਕੋਸ਼ਿਸ਼ ਇਹ ਹੈ ਕਿ ਵੇਖੋ ਜਿੱਥੇ ਦੋ ਭਾਂਡੇ ਹੁੰਦੇ ਖੜਕ ਵੀ ਜਾਂਦੇ।
ਜੀ ਜੀ।
ਵੀ ਆਉਣ ਵਾਲੇ ਸਮੇਂ ਦੇ ਜਿਹੜੇ ਲੜਾਈ ਝਗੜੇ ਆ ਉਹ ਵੀ ਖਤਮ ਕੀਤੇ ਜਾਣ। ਤੇ ਜੇ ਕਿਤੇ ਮੰਨ ਲਓ ਬਾਈ ਦੀ ਕੋਈ ਪ੍ਰੋਬਲਮ ਆਉਂਦੀ ਆ ਤੇ ਉਹ ਕੋਸ਼ਿਸ਼ 100% ਕੀਤੀ ਜਾਊਗੀ ਕਿ ਇੱਥੇ ਨਿਬੇੜਿਆ ਜਾਵੇ।
ਜੀ। ਜੀ।
ਵੀ ਲੋਕ ਥਾਣਿਆਂ ਪਠਾਣਿਆਂ ਚ ਨਾ ਜਾਣ, ਹਨਾ ਜੀ। ਇਹ ਨਹੀਂ ਹੈ ਕਿ ਉਧਰੋਂ ਪੈਸੇ ਲੈ ਲਏ, ਇਹ ਕਰ ਲਿਆ, ਉਹ ਕਰ ਲਿਆ, ਜਾਣੀ ਕਿ ਲੋਕ ਭਲਾਈ ਦੇ ਕੰਮ ਜਿੰਨੇ ਵੀ ਕੀਤੇ ਜਾਣ। ਬਾਕੀ ਵੀਰ ਨੇ ਮਕਾਨ ਬਣਾ ਕੇ ਦਿੱਤੇ ਤਿੰਨ ਚਾਰ, ਉਹ ਵੀ ਬੀਬੀਆਂ ਭੈਣਾਂ ਵੀਰ ਭਰਾ ਇੱਥੇ ਖੜੇ, ਜਿਨ੍ਹਾਂ ਦੇ ਬਣੇ ਉਹ ਵੀ ਖੜੇ ਆ।
ਜੀ।
ਜੇ ਖੁਦ ਉੱਥੇ ਜਾ ਕੇ ਵੀ ਆਪਾਂ ਵਿਖਾ ਸਕਦੇ ਆ, ਉਹ ਬੋਲਣਗੇ ਕਿਉਂਕਿ ਕੰਮ ਹੀ ਬੋਲਦੇ ਆ।
ਜੀ। ਜੀ ਜੀ।
ਤੇ ਰਾਜਨੀਤੀ ਤੋਂ ਉੱਠ ਕੇ ਜਿਹੜਾ ਕੰਮ ਆ ਨਾ, ਉਹ ਜਿਹੜਾ ਸਕਸੈਸਫੁਲ ਹੁੰਦਾ ਵਾ ਤੇ ਸੋਭਾ ਵੀ ਉਹਦੀ ਮਿਲਦੀ ਆ। ਬਾਕੀ ਫਰਜ਼ ਬਣਦਾ ਸਾਰਿਆਂ ਦਾ ਕਿ ਆਪਾਂ ਚੰਗਾ ਨੁਮਾਇੰਦਾ ਲਈਏ, ਨਾਲੇ ਨੌਜਵਾਨ ਪੀੜ੍ਹੀ ਨੂੰ ਅੱਗੇ ਆਉਣਾ ਚਾਹੀਦਾ ਵਾ। ਤੇ ਵੀਰ ਸਾਡਾ ਤਿਆਰ ਹੈ, ਜਿੱਧਰ ਵੀ ਇਹਨੂੰ ਕਹੀਏ, ਹੁਣ ਅਜੇ ਉਹ ਸਰਪੰਚ ਨਹੀਂ ਵੀ ਹੈ ਤਾਂ ਵੀ ਆਪਾਂ ਉਹਨੂੰ ਕਹਿੰਦੇ ਆ ਵੀ ਆਹ ਕੰਮ ਕਰਨਾ। ਹੁਣ ਉਧਰ ਇੱਕ ਸਾਡੇ ਨਾਲਾ ਬਹੁਤ ਬਹੁਤ ਜ਼ਿਆਦਾ ਬੁਰਾ ਹਾਲ ਆ, ਉਹ ਬਿਲਕੁਲ ਤਿਆਰੀ ਸੀ, ਸ਼ੁਰੂ ਹੋਣ ਲੱਗਾ ਸੀ, ਪਰ ਚਲੋ ਚੋਣ ਜਾਬਤੇ ਕਰਕੇ ਹੁਣ ਆਪਾਂ ਇਲੈਕਸ਼ਨ ਤੋਂ ਬਾਅਦਾਂ ਵੀ ਉਹ ਕਹਿੰਦਾ ਵਾ ਮੈਨੂੰ ਵੋਟ ਪਾਉਣ ਨਾ ਪਾਉਣ ਇਸ ਚੀਜ਼ ਨੂੰ ਮੈਂ ਲੈ ਕੇ ਨਹੀਂ ਆ, ਮੈਂ ਇੱਕ ਨਗਰ ਦੀ ਮਤਲਬ ਚੰਗਿਆਈ ਵਾਸਤੇ ਉਹ ਕੰਮ ਕਰਨਾ, ਨਾਲਾ ਜ਼ਰੂਰ ਬਣੇਗਾ।
ਜੀ। ਜੀ। ਜੀ।
ਭਾਵੇਂ ਹੁਣ ਉਹਨੂੰ ਕੋਈ, ਮੈਂ ਉਹਨੂੰ ਕਿਹਾ, ਮੈਂ ਕਿਹਾ ਇੰਨੇ ਪੈਸੇ ਯਾਰ ਇਦਾਂ, ਆਂਦਾ ਕੋਈ ਗੱਲ ਨਹੀਂ, ਪੈਸੇ ਕੋਲੋਂ ਖਰਚਾ ਕਰਕੇ ਵੀ ਕੰਮ ਕਰਨ ਵਾਸਤੇ ਉਹ ਤਿਆਰ ਆ ਤੇ ਕਰ ਵੀ ਰਿਹਾ ਵਾ।
ਜੀ। ਜੀ।
ਇਹ ਤੁਹਾਨੂੰ ਲੋਕ ਸਬੂਤ ਦੇਣਗੇ। ਤੇ ਆਉਣ ਵਾਲੇ ਟਾਈਮ ਵਿੱਚ ਆਪਾਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਇਹਨੂੰ ਚੁਣੀਏ। ਤੇ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰੂੰਗਾ ਨਗਰ ਨੂੰ ਕਿ ਸਾਥ ਦਈਏ। ਦੂਸਰੀ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਮੇਨ ਕਰਨੀ ਆ, ਇਹ ਵੇਖੋ ਪਿੰਡਾਂ 'ਚ ਕਣਕ ਮਿਲਦੀ ਹੈ, ਤੁਸੀਂ ਆਮ ਵੇਖਿਆ ਹੋਣਾ ਵੀ ਕਈ ਥਾਂ ਝਗੜੇ ਹੁੰਦੇ ਵੀ ਉਹਨੂੰ ਮਿਲੀ ਨਹੀਂ ਹਨਾ।
ਜੀ ਜੀ।
ਪਰ ਇਹ ਵੀਰ ਦੀ ਇਹ ਸਿਫਤ ਆ ਕਿ ਸਾਰੇ ਜਣੇ, ਪਰ ਇਹ ਵੀ ਇਹਦੇ ਵਿੱਚ ਨਗਰ ਵੀ ਸਾਥ ਦੇਵੇ ਤੇ ਫਿਰ ਹੁੰਦਾ।
ਜੀ ਜੀ।
ਸਾਰਿਆਂ ਨੂੰ ਪੁੱਛ ਕੇ, ਜ਼ਬਰਦਸਤੀ ਨਹੀਂ, ਜੇ ਕਿਸੇ ਦੀ ਕਿਲੋ ਕੱਟੀ ਦੀ ਉਹ ਕਿਉਂ ਭਾਈ ਦੇ ਦਈਏ ਵੀ ਜਿਨ੍ਹਾਂ ਦੇ ਕਾਰਡ ਨਹੀਂ ਬਣੇ ਉਹਨਾਂ ਨੂੰ ਵੀ ਕਣਕ ਮਿਲਦੀ, ਉਹ ਵੀ ਇੱਥੇ ਆ ਕੇ ਕਹਿ ਸਕਦੇ, ਕੋਈ ਇਹ ਨਹੀਂ ਕਹਿ ਸਕਦਾ ਮੈਨੂੰ ਨਹੀਂ ਮਿਲੀ।
ਜੀ।
ਆਉਣ ਵਾਲੇ ਸਮੇਂ 'ਚ ਜੇ ਬਣਨਗੇ ਚਲੋ ਉਹਨਾਂ ਦੇ ਕਾਰਡ ਵੀ ਬਣਾ ਦਿੱਤੇ ਜਾਣਗੇ ਹਨਾ। ਬਾਕੀ ਇਹੋ ਜਿਹੇ ਕੰਮ ਜਿਹੜੇ ਆ ਰਾਜਨੀਤੀ ਤੋਂ ਉੱਠ ਕੇ।
ਸੋ ਸਿੰਘ ਸਾਹਿਬ, ਲੱਗਦਾ ਨਹੀਂ ਕਿ ਪਿਆਰ ਪਿੰਡ ਦੇ ਵਿੱਚ ਪਿਆਰ ਹੈ? ਤੁਸੀਂ ਦੱਸਿਆ ਕਿ ਕਣਕ ਜਿਹੜੀ ਹੈ, ਜਿਹਨੂੰ ਜਿਹੜਾ ਨਹੀਂ ਕਾਰਡ ਬਣਿਆ ਦਾ ਉਹਨੂੰ ਵੀ ਜਿਹੜੀ ਵੰਡ ਕੇ ਦਿੱਤੀ ਜਾਂਦੀ।
ਹਾਂ, ਉਹਨਾਂ ਨੂੰ ਵੀ ਮਿਲਦੀ ਹੈ ਜੀ, ਬਿਲਕੁਲ।
ਕਹਿਣ ਦਾ ਮਤਲਬ ਕਿ ਪਿਆਰ ਹੈ ਪਿੰਡ ਦੇ ਵਿੱਚ, ਪਿਆਰ ਹੈ ਤੇ ਪਿਆਰ ਦੇ ਨਾਲ ਹੀ ਜਿਹੜਾ ਕੰਮ ਚੱਲਦਾ ਹੈ।
ਬਿਲਕੁਲ ਜੀ, ਹਾਂ, ਬਿਲਕੁਲ ਜੀ, ਬਿਲਕੁਲ। ਇਹ ਹੈ ਕਿ ਪਿਆਰ ਦਾ ਮਤਲਬ ਕਿ ਜਿਹਦੀ ਕੱਟਦੇ ਵੀ ਉਹ ਵੀ ਇਤਰਾਜ਼ ਨਹੀਂ ਕਰਦਾ।
ਜੀ, ਉਹੀ ਪਿਆਰ ਹੋ ਗਿਆ ਨਾ ਫਿਰ।
ਉਹ ਆਂਦਾ ਵੀ ਨਹੀਂ ਕੋਈ ਗੱਲ ਨਹੀਂ, ਜਿਹੜਾ ਨਹੀਂ ਭਰਾ ਵੀਰ ਭਰਾ ਕੋਈ ਗੱਲ ਨਹੀਂ, ਜੇ ਨਾ ਵੀ ਮਿਲਦੀ ਤਾਂ ਵੀ ਤੇ ਸਬਰ ਕਰਦੇ ਆ, ਹੈ ਕਿ ਨਹੀਂ ਗੱਲ?
ਜੀ ਜੀ ਜੀ।
ਮਗਰ ਗੱਲ ਇਹ ਆ ਵੀ ਕੋਈ ਵੀ ਕੰਮ ਜਿਹੜਾ ਕੀਤਾ ਲੋਕਾਂ ਨੂੰ ਦਿਖਦਾ ਹੀ ਹੈ ਸਾਰਿਆਂ ਨੂੰ। ਬਾਕੀ ਸਾਰਾ ਨਗਰ ਨੂੰ ਆਪਾਂ ਇਹੋ ਬੇਨਤੀ ਕਰਾਂਗੇ, ਆਪਾਂ ਆਉਣ ਵਾਲੇ ਸਮੇਂ 'ਚ ਇਹਨੂੰ ਸਰਪੰਚ ਬਣਾਈਏ। ਜੇ ਬਿਨਾਂ ਪਾਵਰ ਤੋਂ ਹੈ ਜੀ, ਬਿਨਾਂ ਸਰਪੰਚ ਹੋਣ ਤੋਂ ਇਹ ਇਹੋ ਜਿਹੇ ਕੰਮ ਕਰਨ ਡਿਆ, ਤਾਂ ਆਉਣ ਵਾਲੇ ਸਮੇਂ 'ਚ ਆਪਾਂ ਇਹ ਤੋਂ ਆਸ ਰੱਖਾਂਗੇ ਵੀ ਆਪਾਂ ਬਾਕੀ ਕੰਮ ਵੀ ਇਹਦੇ ਕੋਲ ਕਰਵਾਵਾਂਗੇ।
ਸੋ ਲੱਗਦਾ ਹੈ ਕਿ ਜੇ ਉਹ ਸਰਪੰਚੀ ਤੁਹਾਡੀ ਕਿਰਪਾ ਦੇ ਨਾਲ ਸਰਪੰਚ ਬਣ ਜਾਂਦੇ ਨੇ ਤਾਂ ਜਿਹੜੇ ਰਹਿੰਦੇ ਕੰਮ ਨੇ ਉਹ ਵੀ ਹੋਣਗੇ, ਕਿਉਂਕਿ ਕੰਮ ਬੋਲਦੇ ਨੇ।
ਬਿਲਕੁਲ ਜੀ, ਬਿਲਕੁਲ ਹੋਣਗੇ ਜੀ, ਬਿਲਕੁਲ
ਤੁਸੀਂ ਦੱਸਿਆ ਕਿ ਜੇ ਉਹ ਆਪਣੀ ਪਾਕਟ ਦੇ ਵਿੱਚੋਂ ਪੈਸੇ ਲਾਉਂਦੇ ਨੇ, ਤੇ ਜੇ ਉਹ ਸਰਪੰਚ ਬਣ ਜਾਣਗੇ ਫਿਰ ਗ੍ਰਾਂਟਾਂ ਵੀ ਆਣਗੇ ਤੇ ਕੰਮ ਫਿਰ ਹੋਰ ਹੋਣਗੇ।
ਬਿੱਲ ਆਉਂਦੇ ਆ ਜੀ, ਲਾਏ ਬਿੱਲ ਕੰਮ ਵੀ ਹੋਣਗੇ ਜੀ, ਕੰਮ ਵੀ ਉਹਨਾਂ ਵੱਲੋਂ ਪੂਰੀ ਗਰੰਟੀ ਕਿ ਕੰਮ ਵੀ ਕੀਤੇ ਜਾਣਗੇ।
ਜੀ ਜੀ
ਜਿਹੜਾ ਬੰਦਾ ਸਰਪੰਚ ਨਾ ਹੋਣ ਦੇ ਬਾਵਜੂਦ ਅੱਜ ਕੋਈ ਸਰਪੰਚ ਵੇਖਿਆ ਜੇ ਕਦੀ ਜਿਹੜੇ ਕੋਲੋਂ ਪੈਸੇ ਲਾ ਕੇ ਕੰਮ ਕਰਦਾ ਹਾਂਜੀ?
ਜੀ ਜੀ ਜੀ।
ਤੇ ਤੁਸੀਂ ਤੁਹਾਡੇ ਸਾਹਮਣੇ ਜਿਹੜੇ ਡੇਰਿਆਂ ਨੂੰ ਰਾਹ ਜਾਂਦੇ ਉਹ ਵੀ ਪੱਕੇ ਕੀਤੇ ਗਏ।
ਜੀ।
ਬਾਰ-ਬਾਰ ਇਹ ਦੱਸਿਆ ਗਿਆ ਕਿ ਜਿਹੜਾ ਜਗ੍ਹਾ ਤੇ ਜਾਂਦਾ ਹੈਗਾ ਰਸਤਾ ਉਹ ਵੀ ਪੱਕਾ ਹੋਇਆ, ਬਾਕੀ ਗਰਾਊਂਡ ਬੋਰਡ।
ਤੁਹਾਡੀ ਕੀ ਰਾਏ ਇਹਨਾਂ ਨੂੰ ਸਰਪੰਚ ਬਣਾਉਣਾ ਚਾਹੁੰਦੇ?
ਬਿਲਕੁਲ ਜੀ, ਇਹ ਹੱਕਦਾਰ ਆ। ਬਾਕੀ ਇਹ ਹੈ ਕਿ ਆਪਾਂ ਵੇਖੋ ਇਹ ਨਹੀਂ ਹੈ ਕਿ ਇਹਦੀ ਫੇਵਰ ਕਰਨੇ ਆ ਵੀ ਜ਼ਰੂਰ ਇਹਨੂੰ ਮਤਲਬ ਮੌਕਾ ਦੇਣਾ ਚਾਹੀਦਾ।
ਜੀ।
ਆਉਣ ਵਾਲੇ ਸਮੇਂ 'ਚ ਇਹਨੂੰ ਲੋੜ ਨਾ ਪਵੇ, ਆਪਾਂ ਇਹਨੂੰ ਵੀ ਤੈਨੂੰ ਕਿਸੇ ਨੂੰ ਕਹਿਣ ਦੀ ਲੋੜ ਨਾ ਪਵੇ ਮੈਨੂੰ ਸਰਪੰਚ ਬਣਾਓ।
ਜੀ।
ਇਹੋ ਜਿਹੇ ਕੰਮ ਕਰਦੇ ਵੀ ਲੋਕ ਆਪੇ ਕਹਿ ਕਰਨ ਨਹੀਂ ਯਾਰ ਅਸੀਂ ਇਲੈਕਸ਼ਨ ਤੋਂ ਬਿਨਾਂ ਹੀ ਇਹਨੂੰ ਭਾਈ ਮਲਕੀਤ ਸਿੰਘ ਸਰਪੰਚ ਹੈ ਜੀ।
ਸਰਬਸੰਮਤੀ ਨਾਲ ਬਣਾ। ਸੋ ਗੱਲਬਾਤ ਕੀਤੀ, ਹੋਰ ਵੀ ਆਪਾਂ ਗੱਲਬਾਤ ਕਰਦੇ ਹਾਂ। ਕਹਿੰਦੇ ਜੀ ਆਪਣੀ ਪੋਕਟ ਦੇ ਵਿੱਚੋਂ ਕੰਮ ਕਰਦੇ ਨੇ ਤੇ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਆਪਾਂ ਪੂਰਾ ਹੰਗਾਰਾ ਮਾਰ ਕੇ ਉਹਨਾਂ ਨੂੰ ਜਿਤਾਵਾਂਗੇ ਤੇ ਅੱਗੋਂ ਵੀ ਕੰਮ ਕਰਦੇ ਰਹਿਣਗੇ ਤੇ ਸਰਬਸੰਮਤੀ ਨਾਲ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਸਰਪੰਚ ਚੁਣਨਗੇ, ਕਿਉਂਕਿ ਲੋਕ ਨੇ, ਲੋਕਾਂ ਦਾ ਅਧਿਕਾਰ ਆ ਵੋਟ ਪਾਣਾ, ਸਹੀ ਪਾਣ ਜਾਂ ਗਲਤ ਪਾਣ, ਉਹਨਾਂ ਦਾ ਅਧਿਕਾਰ ਆਪਾਂ ਕਹਿ ਨਹੀਂ ਸਕਦੇ। ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੁਖਤਾਰ ਸਿੰਘ ਬੋਲਣ ਡਿਆ ਜੀ।
ਸੋ ਕਿੱਦਾਂ ਦੇਖਦੇ ਹੋ ਕਿ ਇਹ ਕੰਮ ਹੁੰਦੇ ਪਏ ਨੇ ਪਿੰਡ ਦੇ ਵਿੱਚ ਬੜੇ ਪਿਆਰ ਦੇ ਨਾਲ?
ਬਹੁਤ ਹੀ ਖੁਸ਼ ਹਾਂ ਇਸ ਬੱਚੇ ਤੇ।
ਜੀ।
ਬਹੁਤ ਜ਼ਿਆਦਾ ਹੀ ਖੁਸ਼ ਹਾਂ ਕਿ ਜਿਹੜਾ ਇਹਨੇ ਬਿਨਾਂ ਸਰਪੰਚੀ ਤੋਂ ਵੀ ਇਹੋ ਜਿਹੇ ਕੰਮ ਕਰ ਛੱਡੇ ਨੇ, ਸਾਡੇ ਇਲਾਕੇ 'ਚ ਨਹੀਂ ਕੋਈ ਕਰ ਸਕਿਆ।
ਜੀ।
ਸਾਡੇ ਪਿੰਡ ਦੀ ਤਾਂ ਗੱਲ ਕਿੱਧਰ ਰਹੀ, ਇਸ ਇਲਾਕੇ ਵੀ ਨਹੀਂ ਤੋਂ ਕੋਈ ਉੱਠਿਆ ਵੀ ਮੈਂ ਪਹਿਲਾਂ ਹੀ ਸਰਪੰਚੀ ਤੋਂ ਪਿੰਡ ਦੇ ਕੰਮ ਕਰਾਵਾਂ ਜਿਹੜੇ ਇਸ ਬੰਦੇ ਨੇ ਕੰਮ ਕਰਾਏ ਨੇ। ਬਾਕੀ ਇਹਨੇ ਪੰਜਾਂ ਸੱਤਾਂ ਘਰਾਂ ਦੇ ਕਮਰੇ ਵੀ ਤਿਆਰ ਕਰਾਏ ਨੇ।
ਜੀ।
ਇੱਕ ਚੁੱਲ੍ਹਾ ਨਹੀਂ ਬਣਦਾ ਬਿਨਾਂ ਪੈਸੇ ਤੋਂ।
ਸਹੀ ਹੈ।
ਕਿਸੇ ਕੋਲ ਕਈ ਵਾਰ ਹੋ ਸਕਦਾ ਨਹੀਂ ਬਣਦਾ।
ਜੀ।
ਤੇ ਇਹਨੇ ਉਹੋ ਜਿਹੇ ਕੰਮ ਕਰਾ ਛੱਡੇ ਨੇ ਜਿਹੜੇ ਅਜੇ ਤੱਕ ਕਿਸੇ ਨੇ ਕੀਤੇ ਨਹੀਂ। ਹੋਰ ਕਿਸੇ ਸਰਪੰਚ ਕੋਲ ਵੀ ਨਹੀਂ ਜੇ ਹੋਏ। ਬੜੇ ਸਰਪੰਚ ਆਏ ਨੇ, ਕਿਸੇ ਸਰਪੰਚ ਨੇ ਇਹੋ ਜਿਹਾ ਸਟੈਂਪ ਨਹੀਂ ਚੁੱਕਿਆ ਜਿਹੜਾ ਸਰਦਾਰ ਮਲਕੀਤ ਸਿੰਘ ਨੇ ਚੁੱਕਿਆ ਜੀ।
ਜੀ।
ਕਿਉਂ ਆਪਣੇ ਕੋਲੋਂ ਸਾਰਾ ਖਰਚਾ ਕਰਕੇ ਵੀ ਇਹਨੇ ਇਹ ਜਿਹੜੇ ਕੰਮ ਆ ਇਹ ਕੀਤੇ ਨੇ।
ਸੋ ਫਿਰ ਕਿਹਨਾਂ ਨੂੰ ਵੋਟ ਪਾਣਾ ਚਾਹੁੰਦੇ ਹੋ? ਕਿਉਂਕਿ ਉਹ ਅਧਿਕਾਰ ਤੁਹਾਡਾ ਵਾ, ਆਪਾਂ ਨਹੀਂ ਕਹਿੰਦੇ ਕਿਹਨੂੰ ਮਰਜ਼ੀ ਪਾਓ, ਕੰਮ ਬੋਲਦੇ ਨੇ, ਕਿਹਨਾਂ ਨੂੰ ਵੋਟ ਪਾਣਾ ਚਾਹੀਦਾ, ਕਿਹਨਾਂ ਨੂੰ ਸਰਪੰਚ ਲਿਆਉਣਾ ਚਾਹੁੰਦੇ
ਵੇਖੋ ਜੀ, ਇਹ ਕੰਮ ਦਾ ਮੁੱਲ ਆ।
ਜੀ।
ਹੱਕਦਾਰ, ਜਿਹੜਾ ਹੱਕਦਾਰ ਹੈ ਉਹਨੂੰ ਵੋਟ ਪਾਓ।
ਜੀ।
ਜਿਹਦਾ ਹੱਕ ਹੈ ਵੋਟ ਲੈਣ ਦਾ ਉਹਨੂੰ ਵੋਟ ਪਾਉਣੀ ਚਾਹੀਦੀ ਹੈ, ਜਿਹਦਾ ਹੱਕ ਹੀ ਨਹੀਂਗਾ ਬਣਦਾ ਉਹਨੂੰ ਵੋਟ ਕਾਹਲੀ ਪਾਉਣੀ ਆ?
ਜੀ।
ਇਹ ਵੋਟ ਦੇ ਹੱਕਦਾਰ ਨੇ, ਸਾਰੀ ਸੰਗਤ ਕਹਿਣ ਡਈ ਆ। ਇੱਥੋਂ ਇਹਨਾਂ ਨਾਲ ਦੋ ਗੱਡੀਆਂ ਵੱਡੀਆਂ ਬੱਸਾਂ ਭਰ ਕੇ ਗਈਆਂ ਦੂਜਿਆਂ ਪਿੰਡਾਂ ਦੇ ਵਿੱਚੋਂ, ਕਿਸੇ ਚੋਂ ਪੰਜ ਜੀ ਗਏ, ਕਿਸੇ ਚੋਂ 10 ਜੀ ਗਏ।
ਜੀ।
ਇਹਨਾਂ ਨੂੰ ਅਜੇ ਵੀ ਜੇ ਕਿਤੇ ਬੀਬੀਆਂ ਖੜਦੇ ਤੇ ਦੋ ਬੱਸਾਂ ਸਾਨੂੰ ਹੋਰ ਲੈਣੀਆਂ ਪੈਣੀਆਂ ਸੀ।
ਜੀ ਜੀ।
ਦੋ ਬੱਸਾਂ ਇਹਦੇ ਨਾਲ ਹੀ ਗਈਆਂ ਸਰਦਾਰ ਮਲਕੀਤ ਸਿੰਘ ਨਾਲ ਗੁਰਦਾਸਪੁਰ।
ਸੋ ਗੱਲਬਾਤ ਕੀਤੀ ਹੈ ਜੀ, ਆਪਾਂ ਹੋਰ ਵੀ ਗੱਲਬਾਤ ਕਰਾਂਗੇ, ਗਰਾਊਂਡ ਜ਼ੀਰੋ ਰਿਪੋਰਟ ਵਿਖਾਵਾਂਗੇ ਕਿ ਲੋਕ ਕੀ ਕਹਿੰਦੇ ਨੇ। ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕੀ ਨਾਮ ਜੀ?
ਮੇਰਾ ਨਾਮ ਨਿਰਮਲ ਸਿੰਘ ਜੀ।
ਨਿਰਮਲ ਸਿੰਘ ਜੀ, ਕਿੱਦਾਂ ਦੇਖਦੇ ਹੋ ਜੀ, ਇਲੈਕਸ਼ਨ ਆ ਗਈ ਏ?
ਹਾਂਜੀ।
ਆਪਾਂ ਦੇਖਦੇ ਹਾਂ ਕਿ ਕੰਮ ਬੋਲਦੇ ਨੇ, ਜਿਹੜਾ ਕੰਮ ਕਰਦਾ ਏ ਉਹਨੂੰ ਹੀ ਜਿਹੜਾ ਤਾਜ ਪਹਿਨਾਇਆ ਜਾਂਦਾ ਸਰਪੰਚੀ ਦਾ।
ਹਾਂਜੀ।
ਕਿੱਦਾਂ ਦੇਖਦੇ ਹੋ ਕਿ ਕਿੱਦਾਂ ਦੇ ਕੰਮ ਹੋ ਰਹੇ ਤੁਹਾਡੇ ਪਿੰਡ ਦੇ ਵਿੱਚ?
ਮੇਰੇ ਕੋਲ ਤੇ ਕੋਈ ਇਹੋ ਜਿਹੇ ਸ਼ਬਦ ਨਹੀਂ ਮੈਂ ਜਿਹਦੇ ਨਾਲ ਇਹਨਾਂ ਦੀ, ਮਲਕੀਤ ਸਿੰਘ ਦੀ ਨੂੰ ਮੈਂ ਸਿਫਤ ਕਰ ਸਕਾਂ।
ਜੀ।
ਕਿਉਂਕਿ ਤੁਹਾਨੂੰ ਬਾਬਾ ਜੀ ਨੇ ਵੀ ਦੱਸਿਆ ਤੇ ਇਹਨਾਂ ਸਾਥੀਆਂ ਨੇ ਵੀ ਦੱਸਿਆ, ਇਹਨਾਂ ਨੇ ਰਾਜਨੀਤੀ ਤੋਂ ਉੱਪਰ ਉੱਠ ਕੇ ਜਿੰਨਾ ਵੀ ਕੰਮ ਕੀਤਾ, ਹਰਾ ਕੀਤਾ।
ਜੀ।
ਦੂਸਰਾ ਆਪੇ ਰੱਬ ਨੂੰ ਮੰਨਣ ਵਾਲੇ ਨੇ।
ਜੀ।
ਰੱਬ ਨੂੰ ਮੁੱਖ ਰੱਖ ਕੇ ਜੋ ਨਗਰ ਦੀ ਸੇਵਾ ਕਰਦੇ ਨੇ, ਰੱਬ ਨੂੰ ਮੁੱਖ ਰੱਖ ਕੇ ਕਰਦੇ ਨੇ।
ਜੀ।
ਕਿਸੇ ਦੇ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ ਆ।
ਜੀ।
ਇੱਥੋਂ ਤੱਕ ਮੈਂ ਤੁਹਾਨੂੰ ਯਕੀਨ ਦਿਵਾਉਣਾ ਵੀ ਕਿ ਸਾਰਾ ਨਗਰ ਹੀ ਇਹਨਾਂ ਨੂੰ ਸਰਬਸੰਮਤੀ ਦੇ ਨਾਲ ਸਰਪੰਚੀ ਵਾਸਤੇ ਚੁਣਨ ਵਾਸਤੇ ਤਿਆਰ ਆ ਤੇ ਸਾਨੂੰ ਜਿੱਥੇ ਵੀ ਆਵਾਜ਼ ਮਾਰਨ, ਅਸੀਂ ਆਪ ਤੇ ਜਾਣਾ, ਨਾਲ ਦੋ ਚਾਰ ਜੀ ਹੋਰ ਵੀ ਨਾਲ ਤਿਆਰ ਕਰਕੇ ਤੇ ਜਿੰਨਾ ਵੀ ਹੋ ਸਕੇ ਇਹਨਾਂ ਦੀ ਮਦਦ ਕਰਨ ਨੂੰ ਤਿਆਰ ਆ।
ਸੋ ਲੱਗਦਾ ਨਹੀਂ ਫਿਰ ਕਿਤੇ ਨਾ ਕਿਤੇ ਕੰਮ ਬੋਲਦੇ ਨੇ, ਪਿਆਰ ਹੈ ਆਪਣੇ ਲੋਕਾਂ ਵਾਸਤੇ? ਕਹਿੰਦੇ ਨੇ ਕਿ ਆਂਢ ਗੁਆਂਢ ਤੇ ਪਿੰਡ ਜਿਹੜਾ ਪਰਿਵਾਰ ਹੁੰਦਾ, ਬਾਹਰ ਜੋ ਮਰਜ਼ੀ ਹੁੰਦਾ ਰਹੇ, ਆਪਣਾ ਆਂਢ ਗੁਆਂਢ ਹੀ ਜਿਹੜਾ ਕੰਮ ਆਂਦਾ ਤੇ ਆਪਣਾ ਪਰਿਵਾਰ ਪਿੰਡ ਹੀ ਕੰਮ ਕਿਤੇ ਨਾ ਕਿਤੇ ਆਂਦਾ। ਬੜਾ ਪਿਆਰ ਹੈ ਪਿੰਡ ਦੇ ਵਿੱਚ।
ਸਰਪੰਚ ਨਹੀਂ ਹੈਗੇ ਪਰ ਫਿਰ ਵੀ ਆਪਣੇ ਪੋਕਟ ਦੇ ਵਿੱਚੋਂ ਕੰਮ ਕਰਦੇ।
ਕਹਿਣ ਤੋਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਹਾਂ ਵੀ ਇੰਨਾ ਕੰਮ ਕਰਦੇ ਨੇ ਵੀ ਦੱਸਣ ਦੀ ਲੋੜ ਹੀ ਨਹੀਂ ਹੈ। ਮੇਰੇ ਤੋਂ ਕਹਿਣ ਪਹਿਲਾਂ ਤੁਹਾਨੂੰ ਨਾ ਬਾਬਾ ਜੀ ਨੇ ਸਾਰੀ ਗੱਲ ਦੱਸਤੀ ਆ।
ਜੀ।
ਤੇ ਮੇਰੇ ਕੋਲ ਇੰਨੀ ਸਿਫਤ ਆ ਵੀ ਮੈਂ ਇਹਨਾਂ ਦੀ ਲਫ਼ਜ਼ ਮੇਰੇ ਕੋਲ ਇਹਨਾਂ ਕੋਲ ਸਿਫਤ ਨਹੀਂ ਕਰਨ ਜੋਗੇ ਹੈਗੇ।
ਜੀ।
ਇਹ ਕਰਕੇ ਮੈਂ ਇਹੋ ਕਹਿਣਾ ਵੀ ਅਸੀਂ ਸਾਰਾ ਨਗਰ ਹੀ ਬਿਲਕੁਲ ਇਹਦੇ ਨਾਲ ਸਾਥ ਦੇਣ ਨੂੰ ਤਿਆਰ ਆ। ਮੇਰੇ ਤੋਂ ਬਲਾਦਾ ਵੀ ਤੁਹਾਨੂੰ ਦੱਸਣਗੇ ਕਿ ਸਾਰਾ ਨਗਰ ਹੀ ਬਿਲਕੁਲ ਇਹਨਾਂ ਦੇ ਨਾਲ ਤਿਆਰ ਹੈ। ਇਹਨਾਂ ਨੂੰ ਸਰਪੰਚੀ ਵਾਸਤੇ ਕਹਿਣ ਦੀ ਇਹਨਾਂ ਨੂੰ ਲੋੜ ਨਹੀਂ, ਇਹਨੂੰ ਆਪ ਨਗਰ ਕਹੇਗਾ ਵੀ ਇਹ ਸਰਪੰਚ ਇਹੋ ਹੀ ਹੋਣਾ ਚਾਹੀਦਾ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਕਹਿਣ ਦੀ ਲੋੜ ਹੀ ਨਹੀਂ, ਕੰਮ ਬੋਲਦੇ ਨੇ, ਕੰਮ ਕਰਦੇ ਨੇ, ਤਾਂ ਲੋਕ ਵੀ ਜਿਹੜੇ ਨੇ ਕਿਤੇ ਨਾ ਕਿਤੇ ਪਿਆਰ ਦਿੰਦੇ ਨੇ, ਪਿਆਰ ਵੀ ਦਿੰਦੇ ਨੇ। ਕਹਿੰਦੇ ਨੇ ਕਿ ਭੈਣ ਭਾਈ, ਪਿੰਡ, ਆਂਢ ਗੁਆਂਢ ਜਿਹੜਾ ਹੈ ਉਹ ਪਰਿਵਾਰ ਹੁੰਦਾ ਹੈ। ਪਰਿਵਾਰ ਦੇ ਵਿੱਚ ਐਦਾਂ ਹੀ ਜਿਹੜੇ ਕੰਮ ਕਰਦੇ ਰਹਿੰਦੇ ਨੇ, ਆਪਣੇ ਨਗਰ ਦੇ ਵਿੱਚ, ਪਿੰਡ ਦੇ ਵਿੱਚ ਕੰਮ ਕਰਦੇ ਨੇ ਤੇ ਲੋਕ ਵੀ ਜਿਹੜੇ ਨੇ ਵਾਹ ਵਾਹ ਕਰਦੇ ਨੇ। ਸੋ ਕੀ ਨਾਮ ਜੀ?
ਸੁਵਿੰਦਰ ਕੌਰ।
ਸੋ ਕਿੱਦਾਂ ਦੇਖਦੇ ਹੋ ਕਿ ਤੁਸੀਂ ਵੀ ਕੰਮ ਕਰਦੇ ਹੋ?
ਹਾਂਜੀ, ਕੰਮ ਕਰਨੇ ਆ।
ਜੀ।
ਬਸ ਇਹਦੇ ਸਰਪੰਚ ਦੇ ਮਗਰ।
ਸੋ ਪੈਸੇ ਤੁਹਾਨੂੰ ਮਿਲ ਜਾਂਦੇ ਆ?
ਹਾਂਜੀ, ਪੈਸੇ ਮਿਲ ਜਾਂਦੇ ਸਾਨੂੰ।
ਜੀ।
10 ਦਿਨ, 15 ਦਿਨ ਪੈਸੇ ਆ ਜਾਂਦੇ ਨੇ।
ਸੋ ਕੰਮ ਪਿੰਡ ਦੇ ਵਿੱਚ ਕਰਦੇ ਪਏ ਨੇ ਤੇ ਕਿੱਦਾਂ ਦੇ ਕੰਮ ਹੋਣ ਡੇ?
ਬੜਾ ਹੀ ਕੰਮ ਵਧੀਆ ਹੋਣ ਨਾਲੀਆਂ ਬਣ ਡੀਆਂ ਨੇ ਤੇ ਪਿੰਡ ਦਾ ਸਾਰ ਚੁਫੇਰਾ ਸੜਕਾਂ ਸੁੜਕਾਂ ਸਭ ਕੁਝ ਇਹਨੇ ਬਣਾਈਆਂ ਨੇ, ਵਿੰਗੇ ਟੇਢੇ ਸਭ ਇਹਨੇ ਸਿੱਧੇ ਕੀਤੇ ਨੇ।
ਕੀ ਕੀ ਕੰਮ ਕੀਤੇ ਗਏ ਨੇ? ਜੀ।
ਹਾਂਜੀ। ਸੋ ਗਾਂਹ ਸਰਪੰਚੀ ਵੀ ਅਸੀਂ ਇਹਨੂੰ ਦੇਣੀ।
ਕਿੱਦਾਂ ਦੇਖਦੇ ਹੋ ਕਿ ਸਰਪੰਚ ਸਾਹਿਬ ਨਹੀਂ ਵੀ ਹੈਗੇ ਫਿਰ ਵੀ ਕੰਮ ਕਰਦੇ ਪਏ ਨੇ?
ਹਾਂਜੀ, ਫੇਰ ਵੀ ਕੰਮ ਅਸੀਂ ਇਹਦੇ ਕੋਲ ਕਰਨ ਡਏ ਨੇ। ਉਹ ਪੈਸਾ ਧੇਲਾ ਲਾ ਲਾ ਕੇ ਡਏ ਨੇ ਕਰਨ, ਕੋਈ ਗ੍ਰਾਂਟ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੇ ਆਪਣੇ ਕੋਲੋਂ ਡਏ ਨੇ ਪੱਲਾ ਖਰਚ ਖਰਚ ਕੇ।
ਸੋ ਵੋਟ ਫਿਰ ਕਿਹਨਾਂ ਨੂੰ ਪਾਣਾ ਚਾਹੁੰਦੇ ਹੋ? ਆਪਾਂ ਨਹੀਂ ਕਹਿੰਦੇ, ਤੁਸੀਂ ਦੱਸੋ।
ਵੋਟ ਅਸੀਂ ਮਲਕੀਤ ਸਿੰਘ ਸਰਪੰਚ ਨੂੰ ਪਾਉਣੀ ਆ। ਇਹਨੂੰ ਪਾਉਣੀ ਆ, ਇਹਦੇ ਮਗਰ ਮਲਕੀਤ ਸਿੰਘ ਦੇ ਸਰਪੰਚ ਦੇ।
ਸੋ ਗੱਲਬਾਤ ਕਰਦੇ ਆ ਹੋਰਾਂ ਨਾਲ ਵੀ। ਸਤਿ ਸ਼੍ਰੀ ਅਕਾਲ ਆਂਟੀ, ਕੀ ਨਾਮ ਜੀ?
ਬਿੰਦਰ ਕੌਰ।
ਉਧਰ ਦੇਖਿਓ। ਸੋ ਕਿੱਦਾਂ ਦੇਖਦੇ ਹੋ ਪਿੰਡ ਦੇ ਵਿੱਚ ਕਹਿੰਦੇ ਬੜੇ ਕੰਮ ਹੋਣ ਡੇ ਨੇ, ਆਪਾਂ ਤੇ ਦੇਖਣ ਆਏ ਆ।
ਬਹੁਤ ਸੋਹਣੇ ਕੰਮ, ਸਾਡਾ ਪੁੱਤ ਆ, ਬਹੁਤ ਸੋਹਣੇ ਕੰਮ ਕਰਦੇ ਆ।
ਸੋ ਸਰਪੰਚ ਵੀ ਨਹੀਂ ਹੈਗਾ ਫਿਰ ਵੀ ਸਮਾਜ ਸੇਵੀ ਦੇ ਕੰਮ ਕਰੀ ਜਾਂਦਾ, ਲੋਕਾਂ ਦੇ ਘਰ ਬਣਾਈ ਜਾਂਦਾ।
ਬਹੁਤ ਸੋਹਣੇ ਕੰਮ ਕਰਨ ਡਿਆ, ਬਹੁਤ ਮਾਲਕ ਦੀ ਕਿਰਪਾ।
ਸੋ ਕਿੱਦਾਂ ਦੇਖਦੇ ਹੋ, ਇਲੈਕਸ਼ਨ ਆ ਗਏ ਨੇ, ਫਿਰ ਕਿੱਦਾਂ ਚੱਲੂਗਾ ਕੰਮ ਇਲੈਕਸ਼ਨਾਂ 'ਚ?
ਏਦਾਂ ਹੀ ਜਿੱਦਾਂ ਅੱਗੇ ਚਲਾਉਣ ਡਏ, ਓਦਾਂ ਹੀ ਉਹਦੇ ਮਗਰ ਆ ਸਾਰੇ ਪਰਿਵਾਰ।
ਜੀ। ਸੋ ਗੱਲਬਾਤ ਕੀਤੀ ਹੈ ਜੀ, ਲੋਕ ਕਿਤੇ ਨਾ ਕਿਤੇ ਬੜੇ ਖੁਸ਼ ਨੇ। ਆਪਾਂ ਆਪਣੇ ਮੂੰਹੋਂ ਨਹੀਂ ਕਹਿਣ ਡੇ ਦੇ, ਕਿਉਂਕਿ ਆਪਾਂ ਗਰਾਊਂਡ ਜ਼ੀਰੋ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ ਹਲਕਾ ਫਤਿਹਗੜ੍ਹ ਚੂੜੀਆਂ, ਪਿੰਡ ਸੇਖਵਾਂ ਦੀ। ਫਿਰ ਆਪਾਂ ਗੱਲਬਾਤ ਵੀ ਕਰਾਂਗੇ, ਜਿਹੜੇ ਸਮਾਜ ਸੇਵੀ ਨੇ ਮਲਕੀਤ ਸਿੰਘ, ਆਪਣੀ ਪੋਕਟ ਦੇ ਵਿੱਚੋਂ ਪੈਸੇ ਲਾਉਂਦੇ ਨੇ, ਕਹਿੰਦੇ ਨੇ ਕਿ ਕਿਤੇ ਨਾ ਕਿਤੇ ਜਿਹੜਾ ਦਾਨ ਆ ਦਿੱਤਾ ਹੋਇਆ ਵਿਅਰਥ ਨਹੀਂ ਜਾਂਦਾ। ਸੋ ਪਰਿਵਾਰ ਆ ਪਿੰਡ ਦਾ, ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੁੰਦੇ ਨੇ। ਜੇ ਉਹ 10 ਰੁਪਏ ਲੱਗਦੇ ਨੇ ਤੇ ਪ੍ਰਮਾਤਮਾ ਕਿਤੇ ਨਾ ਕਿਤੇ ਉਹਦਾ 10,000 ਰੁਪਇਆ ਵਾਪਸ ਕਰਦਾ ਹੈ। ਸੋ ਸੇਵਾ ਕਰੋ, ਪ੍ਰਮਾਤਮਾ ਦੀ ਵੀ ਕਿਤੇ ਨਾ ਕਿਤੇ ਕਿਰਪਾ ਹੁੰਦੀ ਹੈ। ਸਰਪੰਚ ਨਹੀਂ ਬਣੇ ਪਰ ਫੇਰ ਵੀ ਸੇਵਾ ਪਿੰਡ ਦੀ ਕਰਦੇ ਨੇ। ਗੱਲਬਾਤ ਕਰਦੇ ਆ, ਕੀ ਕਹਿਣਾ ਹੈ?
ਮਲਕੀਤ ਸਿੰਘ ਪਿੰਡ ਸੇਖਵਾਂ ਤੋਂ ਨੇ, ਆਪਾਂ ਉਹਨਾਂ ਨਾਲ ਹੀ ਪਹਿਲਾਂ ਗੱਲਬਾਤ ਕਰਦੇ ਆ, ਕੀ ਉਹਨਾਂ ਦਾ ਕਹਿਣਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਡੇ ਚੈਨਲ ਨੂੰ, ਤੁਹਾਡੀ ਸਾਰੀ ਟੀਮ ਨੂੰ ਆਪਣੇ ਪਿੰਡ ਦੇ ਆਉਣ ਵਿੱਚ ਜੀ ਆਇਆਂ ਆਖਦਾ।
ਸੋ ਮਲਕੀਤ ਸਿੰਘ ਜੀ, ਕਿੱਦਾਂ ਦੇਖਦੇ ਹੋ ਕਿ ਲੋਕਾਂ ਨੇ ਤਾਂ ਫਤਵਾ ਦੇ ਦਿੱਤਾ ਜੀ, ਆਪਾਂ ਸਰਬਸੰਮਤੀ ਨਾਲ ਵੀ ਸਰਪੰਚ ਸਾਹਿਬ ਤੁਹਾਨੂੰ ਚੁਣ ਲਿਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਸਰਪੰਚ ਬਣੇ ਵੀ ਤੇ ਉਸ ਤੋਂ ਪਹਿਲਾਂ ਜਿਹੜੇ ਲੱਖਾਂ ਰੁਪਏ ਲਾਤੇ ਪਿੰਡ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਇੱਕ ਤਾਂ ਪੋਲੀਟੀਕਲ ਲਾਈਨ ਹੁੰਦੀ, ਪਰ ਆਪਾਂ ਸਭ ਤੋਂ ਪਹਿਲਾਂ ਇਹ ਤੋਂ ਉੱਪਰ ਉੱਠ ਕੇ ਜਿਹੜੇ ਆਪਣੇ ਪਿੰਡ ਦੇ ਵਿੱਚ ਸੇਵਾ ਦੇ ਕੰਮ ਆ, ਅਸੀਂ ਉਹਨਾਂ ਨੂੰ ਪਹਿਲ ਦਿੰਦੇ ਆ। ਇਲੈਕਸ਼ਨ ਤੇ ਚਲੋ ਹੁਣ ਆਈ ਆ, ਪਰ ਤਕਰੀਬਨ ਕੋਈ 20 ਸਾਲ ਤੋਂ ਆਪਾਂ ਆਪਣੇ ਪਿੰਡ ਦੇ ਵਿੱਚ ਜਿਹੜੀ ਆ ਆਪਣੇ ਸਾਰੇ ਭਰਾਵਾਂ ਦੇ ਨਾਲ, ਆਪਣੀਆਂ ਮਾਵਾਂ ਦੇ ਨਾਲ, ਆਪਣੀਆਂ ਚਾਚੀਆਂ ਤਾਈਆਂ ਦੇ ਨਾਲ, ਜੋ ਵੀ ਇਹਨਾਂ ਨੇ ਮੈਨੂੰ ਹੁਕਮ ਲਾਇਆ, ਸੇਵਾ ਲਾਈ ਆ, ਇਹਨਾਂ ਦੇ ਨਾਲ ਅਸੀਂ ਖੜੇ ਹੋ ਕੇ ਉਹ ਸੇਵਾ ਕੀਤੀ ਆ। ਸੋ ਪੋਲੀਟੀਕਲ ਅਸੀਂ ਬਾਅਦ ਵਿੱਚ, ਪਹਿਲਾਂ ਅਸੀਂ ਪਿੰਡ ਦੇ ਸੇਵਾਦਾਰ।
ਸੋ ਕਿੱਦਾਂ ਦੇਖਦੇ ਹੋ, ਇਲੈਕਸ਼ਨ ਆ ਗਏ ਨੇ ਤਾਂ ਲੋਕ ਬੜਾ ਪਿਆਰ ਕਰਦੇ ਪਏ ਨੇ, ਕੰਮ ਨੂੰ ਪਿਆਰ ਕਰਦੇ ਨੇ, ਤੁਹਾਨੂੰ ਵੀ ਪਿਆਰ ਕਰਦੇ, ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਦੇਖ ਰਹੇ ਹੋ, ਜਦੋਂ ਕੋਈ ਪੋਲੀਟੀਕਲ ਬੰਦਾ ਇਲੈਕਸ਼ਨ ਲੜਦਾ ਤੇ ਉਹਨੂੰ ਬੜੀ ਭੱਜ ਦੌੜ ਕਰਨੀ ਪੈਂਦੀ ਆ, ਬੜਾ ਲੋਕਾਂ ਵੱਲ ਜਾਣਾ ਪੈਂਦਾ, ਕਈ ਗੱਲਾਂ ਕਰਨੀਆਂ ਪੈਂਦੀਆਂ। ਪਰ ਤੁਸੀਂ ਮੇਰੇ ਨਗਰ ਦੇ ਵਿੱਚ ਵੇਖ ਰਹੇ ਹੋ ਕਿ ਮੈਂ ਕੰਪੇਨ ਤੇ ਇਲੈਕਸ਼ਨ ਦੀ ਕਰਨੀ ਹੀ ਕਰਨੀ, ਮੇਰੇ ਤੋਂ ਪਹਿਲਾਂ ਤਿਆਰ ਬੈਠੇ ਆ।
ਜੀ।
ਮੇਰਾ ਇਹ ਪਰਿਵਾਰ ਹੈ ਸਾਰਾ, ਮੇਰੀਆਂ ਮਾਵਾਂ ਨੇ, ਮੇਰੀਆਂ ਚਾਚੀਆਂ ਨੇ, ਮੇਰੀਆਂ ਭੈਣਾਂ ਨੇ, ਇਹ ਮੇਰੇ ਵੱਡੇ ਭਰਾ ਨੇ, ਮੇਰੇ ਚਾਚੇ ਤਾਏ, ਮੇਰੇ ਸਾਰੇ। ਮੈਨੂੰ ਕੋਈ ਇਲੈਕਸ਼ਨ ਦੇ ਵਿੱਚ ਕੋਈ ਬਹੁਤੀ ਜ਼ਿਆਦਾ ਜਿਹੜੀ ਕੰਪੇਨ ਕਰਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਮੇਰਾ ਸਾਰਾ ਪਰਿਵਾਰ ਆ। ਜੇ ਤੁਸੀਂ ਇੱਕ ਪੋਲੀਟੀਕਲ ਹੋ ਕੇ ਤੁਸੀਂ ਪੋਲੀਟੀਕਲ ਸਟੰਟ ਕਰਦੇ ਹੋ, ਲੋਕਾਂ ਨੂੰ ਦਿਖਾਉਂਦੇ, ਲੋਕ ਉਹ ਵੀ ਸਮਝਦੇ ਆ। ਜੇ ਤੁਸੀਂ ਲੋਕਾਂ ਨਾਲ ਦਿਲੋਂ ਪਿਆਰ ਕਰਦੇ ਹੋ, ਲੋਕਾਂ ਦੇ ਨਾਲ ਸਤਿਕਾਰ ਦੇ ਨਾਲ ਤੁਸੀਂ ਮਿਲਦੇ ਹੋ, ਤੁਹਾਡੀ ਕੂਣੀ ਬੋਲਣੀ ਜੇ ਲੋਕਾਂ ਦੇ ਵਿੱਚ ਵਧੀਆ ਵਾ ਤੇ ਲੋਕ ਤੁਹਾਨੂੰ ਪਿਆਰ ਕਰਦੇ।
ਸੋ ਫਿਰ ਇਲੈਕਸ਼ਨਾਂ 'ਚ ਕਿੱਦਾਂ ਦਾ ਪਿਆਰ ਮਿਲੇਗਾ? ਇਲੈਕਸ਼ਨ ਵੀ ਆ ਗਏ ਨੇ, ਮੈਂ ਦੇਖਦਾ ਪਿਆ ਕਿ ਪਿੰਡ ਦੇ ਵਿੱਚੋਂ ਪਿਆਰ ਤੇ ਕਾਫੀ ਮਿਲਦਾ ਪਿਆ। ਇਲੈਕਸ਼ਨਾਂ 'ਚ ਕਿੱਦਾਂ ਦਾ ਰੁਝਾਨ ਰਹੇਗਾ, ਕਿੰਨਾ ਕੁ ਪਿਆਰ ਲੋਕਾਂ ਦਾ ਮਿਲੇਗਾ ਫਿਰ? ਕਿਉਂਕਿ ਕੰਮ ਬੋਲਦੇ ਨੇ, ਕੰਮ ਤੇ ਆਪਾਂ ਦੇਖ ਹੀ ਲਏ ਕਿ ਕੰਮ ਹੁੰਦੇ ਪਏ ਨੇ, ਕਿੱਦਾਂ ਦਾ ਚੱਲੇਗਾ ਕੰਮ ਫਿਰ ਇਲੈਕਸ਼ਨ 'ਚ?
ਵੇਖੋ ਜੀ, ਇਲੈਕਸ਼ਨ ਦੇ ਵਿੱਚ ਜਿਹੜਾ ਕੈਂਡੀਡੇਟ ਹੁੰਦਾ, ਆਪਣੇ ਕੰਮ ਕਰਕੇ ਲੋਕਾਂ ਦੀ ਕਚਹਿਰੀ 'ਚ ਜਾਂਦਾ।
ਜੀ।
ਸੋ ਇਹ ਸਾਰਾ ਆਪਣੇ ਪਿੰਡ ਦੇ ਲੋਕਾਂ ਨੂੰ, ਆਪਣੇ ਪਰਿਵਾਰਾਂ ਨੂੰ ਹੀ ਕੰਮ ਕਰਕੇ ਦਿਖਾਇਆ। ਹੁਣ ਇਹਨਾਂ ਦੀ ਕਚਹਿਰੀ ਵਿੱਚ ਖੜੇ ਹੋ ਗਏ ਆ ਜਾ ਕੇ।
ਜੀ।
ਪਰ ਜਿਹੜੇ ਹਿਸਾਬ ਨਾਲ ਤੁਸੀਂ ਦੇਖ ਰਹੇ ਹੋ, ਲੋਕ ਪਿਆਰ ਦੇ ਰਹੇ, ਇੰਨਾ ਸਤਿਕਾਰ ਦੇ ਰਹੇ ਆ, ਤੇ ਇਲੈਕਸ਼ਨ ਜਿਹੜੀ ਲੜਨੀ ਕੋਈ ਬਹੁਤੀ ਮੈਨੂੰ ਔਖੀ ਨਹੀਂ ਲੱਗਦੀ, ਕਿਉਂਕਿ ਜਦੋਂ ਤੁਹਾਡੇ ਨਾਲ ਸਾਰਾ ਪਿੰਡ ਸਟੈਂਡ ਲੈ ਲੈਂਦਾ, ਤੁਹਾਡੇ ਆਪਣੇ ਸਾਰੇ ਪਰਿਵਾਰ, ਤੁਹਾਡੇ ਚਾਚੇ ਤਾਏ, ਸਾਡੀਆਂ ਮਾਵਾਂ ਭੈਣਾਂ ਜਦੋਂ ਆਪ ਅੱਗੇ ਹੋ ਕੇ ਇਹ ਗੱਲ ਕਹਿ ਦਿੰਦੀਆਂ ਕਿ ਤੁਹਾਨੂੰ ਅਸੀਂ ਸਰਪੰਚ ਬਣਾਉਣਾ, ਅਸੀਂ ਆਪ ਇਲੈਕਸ਼ਨ ਲੜਨੀ ਹੈ, ਤੇ ਮੇਰੇ ਖਿਆਲ ਨਾਲ ਇਹ ਕੋਈ ਬਹੁਤੀ ਵੱਡੀ ਚੁਣੌਤੀ ਨਹੀਂ ਹੁੰਦੀ।
ਸੋ ਸਰਪੰਚ ਸਾਹਿਬ, ਫਿਰ ਸਰਪੰਚ ਸਾਹਿਬ ਆਪਾਂ ਕਹਿ ਹੀ ਦਿੰਨੇ ਆ, ਨਹੀਂ ਬਣੇ ਪਰ ਫਿਰ ਵੀ ਚਲੋ ਪ੍ਰਮਾਤਮਾ ਦੀ ਕਿਰਪਾ ਹੋਏਗੀ। ਜਿਹੜੇ ਕੰਮ ਰਹਿੰਦੇ ਨੇ, ਜਿਹੜੇ ਕਰਦੇ ਪਏ ਨੇ, ਉਹਨਾਂ ਦਾ ਕਿੱਦਾਂ ਦਾ ਰਹੇਗਾ ਫਿਰ ਕੰਮ ਦਾ? ਕਿਉਂਕਿ ਸਰਪੰਚ ਬਣ ਕੇ ਫਿਰ ਗ੍ਰਾਂਟਾਂ ਵੀ ਆਣੀਆਂ, ਕੰਮ ਵੀ ਹੋਣੇ ਨੇ। ਕਿੱਦਾਂ ਦੇ ਕੰਮ ਰਹਿਣਗੇ ਜਿਹੜੇ ਰਹਿ ਗਏ ਨੇ ਜਾਂ ਜਿਹੜੇ ਕਰਦੇ ਪਏ ਹੋ?
ਵੇਖੋ ਜੀ, ਇਹ ਲਾਈਨ ਦੇ ਵਿੱਚ ਸਾਡੇ ਪਰਿਵਾਰ ਦਾ ਬਹੁਤ ਤਜਰਬਾ। ਸਰਦਾਰ ਚੈਂਦਲ ਸਿੰਘ ਜੀ ਮੇਰੇ ਦਾਦਾ ਜੀ ਸਰਪੰਚ ਸਾਹਿਬ ਵੀ, ਮੇਰੇ ਫਾਦਰ ਸਾਹਿਬ ਸਰਦਾਰ ਜਗੀਰ ਸਿੰਘ ਜੀ, ਉਹ ਵੀ ਸਰਪੰਚ ਰਹੇ ਆ।
ਜੀ।
ਤੇ ਤੀਸਰੀ ਪੀੜ੍ਹੀ ਚ ਅੱਗੇ ਮੈਂ ਸੇਵਾ ਕਰਨ ਡਿਆ।
ਜੀ।
ਅਸਲ ਦੇ ਵਿੱਚ ਅਜੇ ਅਸੀਂ ਕੋਈ ਮਤਲਬ ਸਾਡੀ ਪੰਚਾਇਤ ਨਹੀਂ ਬਣੀ, ਪਰ ਫਿਰ ਵੀ ਤੁਹਾਡੇ ਸਾਹਮਣੇ ਇੱਕ ਗਰਾਊਂਡ ਦਾ ਪ੍ਰੋਜੈਕਟ ਪਿੰਡ 'ਚ ਮੈਂ ਲੈ ਕੇ ਆਂਦਾ। ਇੱਕ ਸਾਹਮਣੇ ਤੁਸੀਂ ਦੇਖ ਰਹੇ ਹੋ ਇੱਕ ਕਮਰਾ ਤਿਆਰ ਹੋ ਰਿਹਾ, ਜਿੱਥੇ ਸਾਲ ਬਾਅਦ ਇਸੇ ਗਰਾਊਂਡ ਦੇ ਵਿੱਚ ਸਮਾਗਮ ਹੁੰਦਾ। ਬਹੁਤ ਦੂਰੋਂ ਸੰਗਤ ਇੱਥੇ ਆਉਂਦੀ ਹੈ, ਵੱਡੇ ਵੱਡੇ ਜਥੇ ਆਉਂਦੇ ਨੇ।
ਜੀ।
ਪਿੰਡ ਦੇ ਵਿੱਚ ਕਈ ਕੱਚੇ ਰਸਤੇ ਡੇਰਿਆਂ ਨੂੰ ਜਾਂਦੇ, ਉਹ ਪੱਕੇ ਕਰਾਏ ਆ। ਇੱਕ ਬਾਬਾ ਜੀ ਦੀ ਇੱਥੇ ਨਾਲ ਹੀ ਜਗ੍ਹਾ ਵਾ, ਉੱਥੇ ਲੋਕ ਜਾਂਦੇ, ਜਦੋਂ ਬਰਸਾਤ ਹੋ ਜਾਂਦੀ ਤੇ ਵਿਚਾਰੇ ਤਿਲਕ ਕੇ ਡਿੱਗ ਜਾਂਦੇ ਸੀ। ਉਹ ਬਾਬਾ ਜੀ ਖੜੇ ਸੇਵਾਦਾਰ ਨੇ ਉੱਥੋਂ ਦੇ।
ਜੀ।
ਸੋ ਇਹ ਜਿਹੜੇ ਕੰਮ ਅਸੀਂ ਬਿਨਾਂ ਪੰਚਾਇਤ ਤੋਂ ਇਹ ਜਿਹੜੇ ਕੰਮ ਕੀਤੇ ਆ, ਤੇ ਸੋ ਆਸ ਕਰਦੇ ਆ ਕਿ ਜੇ ਅਸੀਂ ਕੰਮ ਵਧੀਆ ਕੀਤੇ ਤੇ ਲੋਕ ਉਹਦਾ ਜਿਹੜਾ ਫਤਵਾ ਵੀ ਬਹੁਤ ਵਧੀਆ ਦੇਣਗੇ।
ਸੋ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਆਪਾਂ ਪਿਆਰ ਲੈਂਦੇ ਆ, ਸਾਰਾ ਪਰਿਵਾਰ ਸਾਡਾ ਜਿਹੜਾ ਹੈ ਸੇਵਾ ਕਰਦਾ, ਸ਼ੁਰੂ ਤੋਂ ਸੇਵਾ ਕਰਦਾ ਪਿਆ ਤੇ ਲੋਕ ਵੀ ਬੜਾ ਪਿਆਰ ਦਿੰਦੇ ਨੇ। ਉਹਨਾਂ ਨੇ ਕਿਹਾ ਇਲੈਕਸ਼ਨ ਦੀ ਜ਼ਿਆਦਾ ਮੈਨੂੰ ਖਿੱਚ ਨਹੀਂ ਹੈਗੀ ਤੇ ਲੋਕ ਹੀ ਪਿਆਰ ਦਿੰਦੇ ਪਏ ਨੇ, ਲੋਕ ਹੀ ਫਤਵਾ ਦੇਣਗੇ। ਆਪਾਂ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਜੇ?
ਬੇਅੰਤ ਸਿੰਘ ਜੀ।
ਬੇਅੰਤ ਸਿੰਘ ਜੀ, ਕਿੱਦਾਂ ਦੇਖਦੇ ਹੋ ਮਲਕੀਤ ਸਿੰਘ ਤੁਹਾਡਾ ਪੋਤਾ?
ਬਿਲਕੁਲ ਜੀ, ਹੱਕਦਾਰ ਆ ਸਰਪੰਚੀ ਦਾ ਜੀ।
ਜੀ।
ਕਿਉਂਕਿ ਇਹਨੇ ਕੰਮ ਕੀਤੇ ਨੇ। ਸਾਰੇ ਸਾਨੂੰ ਜਗ੍ਹਾ ਤੇ ਜਾਂਦੇ ਹਾਂ ਤੇ ਪੈਰ ਤਿਲਕ ਤਿਲਕ ਉੱਥੇ ਡਿੱਗ ਪੈਂਦੇ ਹਾਂ।
ਜੀ।
ਬਾਕੀ ਉੱਥੇ ਗਰਾਊਂਡ ਵੀ ਆ ਸਕੂਲ ਦੀ, ਤੇ ਇਹਨਾਂ ਨੇ ਰਾਹ ਬਣਾਇਆ ਬਹੁਤ ਵਧੀਆ, ਕੜੀ ਇੱਟ ਲਾ ਕੇ ਪੱਕਾ ਰਾਹ ਬਣਾਇਆ।
ਜੀ।
ਬਾਕੀ ਨਿਕਾਸ ਆ ਜਿਹੜਾ ਵਾ ਪਾਣੀ ਦਾ, ਇਹ ਆਂਹਦੇ ਨੇ ਵੀ ਇਹ ਵੋਟਾਂ ਤੋਂ ਬਾਅਦ ਅਸੀਂ ਕਰ ਦੇਣਾ।
ਜੀ।
ਤੇ ਵੱਡੀ ਗੱਲ ਉਹ ਨਿਕਾਸ ਦੀ ਆ। ਤੇ ਬੜੇ ਚੰਗੇ ਨੇ ਗੇ, ਜੇ ਰਾਤ ਆਵਾਜ਼ ਮਾਰੀ, ਰਾਤ ਵੀ ਆਉਂਦੇ ਨੇ, ਗੱਡੀ ਲੈ ਕੇ ਜਾਂਦੇ ਨੇ।
ਜੀ।
ਤੇ ਵੋਟ ਇਹਦੇ ਹੱਕਦਾਰ ਇਹੋ ਹੀ ਨੇ।
ਸੋ ਗੱਲਬਾਤ ਕੀਤੀ ਜੀ, ਉਹਨਾਂ ਨੇ ਕਿਹਾ ਹੈ ਕਿ ਬੜੇ ਕੰਮ ਕੀਤੇ ਨੇ ਤੇ ਅੱਗੇ ਵੀ ਕਰਨਗੇ, ਸਮਾਜ ਸੇਵੀ ਦੇ ਵੀ ਕੰਮ ਕਰਦੇ ਨੇ। ਸੋ ਲੋਕ ਜਿਹੜੇ ਨੇ ਬੜਾ ਪਿਆਰ ਦਿੰਦੇ ਨੇ ਸਾਰੇ ਪਰਿਵਾਰ ਨੂੰ। ਸੋ ਪਿਆਰ ਦਿੱਤਾ ਹੈ ਤੇ ਆਪਾਂ ਮਲਕੀਤ ਸਿੰਘ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਜੋ ਪਰਿਵਾਰ ਸਾਡਾ ਕਹਿ ਦੇਗਾ ਸਾਨੂੰ ਮਨਜ਼ੂਰ ਹੈ। ਸੋ ਗਰਾਊਂਡ ਜ਼ੀਰੋ ਰਿਪੋਰਟ ਵਿਖਾ ਰਹੇ ਹਾਂ ਤੁਹਾਨੂੰ, ਇਲੈਕਸ਼ਨ ਜਿਹੜੇ ਨੇ ਆ ਚੁੱਕੇ ਨੇ ਤੇ ਲੋਕ ਕੀ ਕਹਿੰਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।